ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦिए ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹੱਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਹੈ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਦਾਸ diel ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਬੀਜੇਪੀ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਹੈ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰੇ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਾਰੀਖ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦਈਏ ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹੱਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦਈਏ ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਚਲੀ ਹੈ ਲੁਧਿਆਣਾ ਦੀ ਜਿਮਨੀ ਚੋਣ ਦੀ ਤਾਰੀਖ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੋਨ ਦਾ ਲੁਧਿਆਣਾ ਦੀ ਜਿਮਨੀ ਚੋਨ ਦਾ ਐਲਾਨ ਹੋ ਗਿਆ ਹੈ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੋਨ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਦਾਸਦੀਏ ਲੁਧਿਆਣਾ ਹਲਕਿਆ ਪਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਬੀਜੇਪੀ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦਾਸ ਦੀਏ ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘਮਣ ਤੇ ਬੀਜੇਪੀ ਨੇ ਹੱਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਹੈ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰੇ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦਈਏ ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜਸਵਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰੇ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਾਰੀਖ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦਈਏ ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਹੈ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਦਾਸ ਦੀਏ ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਬੀਜੇਪੀ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਦਾਸਦੀਏ ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜਸਵਾਹ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘਮਣ ਤੇ ਬੀਜੇਪੀ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ ਲੁਧਿਆਣਾ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਕ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦिए ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘਮਣ ਤੇ ਭਾਜਪਾ ਨੇ ਹੱਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਹੈ ਤੇ ਇਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਇਹ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿ ਲੁਧਿਆਣਾ ਦੀ ਜਿਮਨੀ ਚੌਂ ਦਾ ਐਲਾਨ ਹੋ ਗਿਆ ਜੀ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਲੁਧਿਆਣਾ ਜਿਮਨੀ ਚੌਂ ਦਾ ਐਲਾਨ ਕਰ ਦਿੱਤਾ ਗਿਆ ਹੈ 19 ਜੂਨ ਨੂੰ ਲੁਧਿਆਣਾ ਦੇ ਵਿੱਚ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਰਿਜ਼ਲਟ ਆਵੇਗਾ ਤੇ ਇਸ ਦੇ ਨਾਲ ਹੀ 2 ਜੂਨ ਨੂੰ ਲਾਸਟ ਨੋਮੀਨੇਸ਼ਨ ਦੀ ਡੇਟ ਹੋਵੇਗੀ 3 ਜੂਨ ਨੂੰ ਸਕਰੂਟਨਿੰਗ ਦੀ ਤਰੀਖ ਹੋਵੇਗੀ ਤੇ ਆਖਰੀ ਡੇਟ ਵਿਧਰੋਲ ਦੀ 5 ਜੂਨ ਹੋਵੇਗੀ ਤਾਂ ਦੱਸ ਦਈਏ ਲੁਧਿਆਣਾ ਹਲਕਿਆ ਪੱਛਮੀ ਦੇ ਵਿੱਚ ਜਮਨੀ ਚੋਣ ਹੋਣ ਜਾ ਰਹੀ ਹੈ ਜਿਸ ਦੀ ਤਾਰੀਖ 19 ਜੂਨ ਨੂੰ ਹੋਵੇਗੀ ਤੇ 19 ਜੂਨ ਨੂੰ ਲੋਕ ਵੋਟਾਂ ਪਾਉਣਗੇ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਆਪਣੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਰਾਜ ਸਭਾ ਸੰਜੀਵ ਅਰੋੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਅਕਾਲੀ ਦਲ ਤੋਂ ਪ੍ਰੋਪਕਾਰ ਸਿੰਘ ਘੁੰਮਣ ਤੇ ਭਾਜਪਾ ਨੇ ਹਾਲੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਤੇ ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਇਸ ਵਾਰ ਹੋਵੇਗਾ ਤੇ 23 ਜੂਨ ਨੂੰ ਨਤੀਜੇ ਆਉਣਗੇ ਤੇ ਹੁਣ ਵੇਖਣਾ ਹੋਵੇਗਾ ਕਿ ਲੁਧਿਆਣਾ ਹਲਕਾ ਪੱਛਮੀ ਦੀ ਚੋਣ ਇਹਨਾਂ ਵਿੱਚੋਂ ਕੋਣ ਜਿੱਤਦਾ ਹੈ ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜਿਮਨੀ ਚੋਣ ਦੀ ਹੁਣ ਅੱਜ ਤਰੀਕ ਐਲਾਨ ਦਿੱਤੀ ਗਈ ਹੈ 19 ਜੂਨ ਨੂੰ ਲੁਧਿਆਣਾ ਪੱਛਮੀ ਦੇ ਲੋਕ ਵੋਟਾਂ ਪਾਣਗੇ ਤੇ 23 ਜੂਨ ਨੂੰ ਲੁਧਿਆਣਾ ਪੱਛਮੀ ਦਾ ਨਵਾਂ ਐਮਐਲਏ ਦਾ ਰਿਜ਼ਲਟ ਆਵੇਗਾ